ਹਾਲ ਜੀ, ਕੀ ਹਾਲ ਚਾਲ ਆ? I hope ਤੁਸੀਂ ਠੀਕ ਹੋਵੋਗੇ, ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ। Welcome ਆ ਜੀ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਦੋਸਤੋ, ਅੱਜ ਹੈਗਾ ਲਾਸਟ ਦਿਨ ਸਾਲ ਦਾ, ਇਕੱਤੀ ਤਰੀਕ, ਦਿਨ ਬੁੱਧਵਾਰ। ਤੇ ਅੱਜ ਦੋਸਤੋ ਮੌਸਮ ਵੀ ਖਰਾਬ ਆ ਹਿਮਾਚਲ 'ਚ, ਸੋਲਨ ਵੀ ਮੌਸਮ ਖਰਾਬ ਸੀਗਾ ਤੇ ਧੁੱਪ ਚੜੀ ਨਹੀਂ, ਬੱਦਲ ਹੋਇਆ ਹੋਇਆ ਵਾ। ਤੇ ਬਾਰਿਸ਼ ਹੋ ਜੂਗੀ ਤਾਂ ਆ ਬਿਮਾਰੀ ਠਮਾਰੀ ਤੋਂ ਰਾਹਤ ਹੋ ਜੂ ਥੋੜੀ ਜੀ। ਤੇ ਬਾਕੀ ਦੋਸਤੋ ਆਜੋ ਅੱਗੇ ਮਿਲਦੇ ਆ ਤੇ ਇੱਕ ਚੀਜ਼ ਤੁਹਾਡੇ ਨਾਲ ਹੋਰ ਸ਼ੇਅਰ ਕਰਦੇ ਆ ਦੋਸਤੋ, ਤੇ ਦਿਖਾਉਂਦੇ ਆ ਤੁਹਾਨੂੰ ਪੁਰਾਣੇ ਟਾਈਮ ਦੀ ਜੇਲ੍ਹ, ਕਿ ਜਿਹੜੀ ਪੁਰਾਣੇ ਸਮਿਆਂ ਦੀ ਜੇਲ੍ਹ ਆ। ਉਹ ਦੇਖੋ ਦੋਸਤੋ ਢਕਛਾਈ, ਉਹ ਹੁਣ ਤਾਂ ਉੱਥੇ ਮਿਲਟਰੀ ਬੈਠੀ ਆ, ਵੈਸੇ ਵੈਸੇ ਉਹ ਪੁਰਾਣੇ ਟਾਈਮ ਦੀ ਜੇਲ੍ਹ ਆ, ਪੁਰਾਣੇ ਟਾਈਮ ਦੀ ਜੇਲ੍ਹ ਸੀ ਉਹ। ਦੇਖੋ ਨਜ਼ਾਰਾ ਹਿਮਾਚਲ ਦਾ। ਆਇਓ ਦੋਸਤੋ, ਅੱਗੇ ਜੋ ਕੁਝ ਮਿਲਦਾ ਤੁਹਾਨੂੰ ਦਿਖਾਉਂਦੇ ਆ ਫਿਰ। ਤੇ ਬਾਕੀ ਅੱਗੇ ਮਿਲਦੇ ਆ ਆਪਾਂ ਤੁਹਾਨੂੰ। ਤੇ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ। ਨਵਾਂ ਸਾਲ ਆ ਰਿਹਾ ਵਾ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਭੈਣ ਭਰਾਵਾਂ ਨੂੰ। ਤੇ ਨਵਾਂ ਸਾਲ ਸਾਰਿਆਂ ਤੇ ਖੁਸ਼ੀਆਂ ਭਰਿਆ ਆਵੇ ਤੇ ਖੁਸ਼ੀਆਂ ਲਿਆਵੇ ਦੋਸਤੋ। ਬਾਕੀ ਆਜੋ ਅੱਗੇ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਫੋਲੋ ਜ਼ਰੂਰ ਕਰ ਲਓ ਦੋਸਤੋ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਸਤਿ ਸ਼੍ਰੀ ਅਕਾਲ ਜੀ। ਲਓ ਜੀ ਦੋਸਤੋ, ਇਹ ਆ ਗਿਆ ਭੋਲੇਨਾਥ ਮਹਾਦੇਵ ਕਾ ਮੰਦਿਰ। ਦੋਸਤੋ, ਇਹ ਮੰਦਿਰ ਦੀ ਬੜੀ ਕਹਾਣੀ ਆ ਕਿ ਇਹ ਜਿਹੜੇ ਪਹਾੜ ਦੇ ਥੱਲੇ ਮੰਦਿਰ ਆ ਦੋਸਤੋ, ਸੁਣਿਆ ਹੀ ਆ ਕਿ ਕਹਿੰਦੇ ਉਹ ਪਾਣੀ ਦਾ ਪਹਾੜ ਆ। ਤੇ ਉੱਪਰ ਦੇਖ ਲਓ ਜੇਲ੍ਹ ਵੀ ਹੈ ਇਹਦੇ ਪੁਰਾਣੇ ਟਾਈਮ ਦੀ। ਤੇ ਉਹ ਇਸ ਮੰਦਿਰ ਕਰਕੇ ਹੀ ਆ ਜਾਣੀ ਜੋ ਵੀ ਆ। ਤੇ ਇੱਥੇ ਵੀ ਬੌੜੀ ਚਸ਼ਮਾ ਚੱਲਦਾ ਹੀ ਰਹਿੰਦਾ ਪਾਣੀ ਵਾਲਾ। ਤੇ ਆਪਣੇ ਕਈ ਪੰਜਾਬ 'ਚ ਪੰਜਾਬੀ ਬੌੜੀ ਕਹਿ ਦਿੰਦੇ ਆ, ਤੇ ਉੱਦਾਂ ਇਹ ਹਿਮਾਚਲੀ ਭਾਸ਼ਾ 'ਚ ਆਪਦੀ 'ਚ ਲੋਕਲ 'ਚ ਇਹ ਚਸ਼ਮਾ ਕਹਿ ਦਿੰਦੇ ਆ। ਤੇ ਦੇਖੋ ਨਜ਼ਾਰੇ ਦੋਸਤੋ ਹਿਮਾਚਲ ਦੇ ਵਾਦੀਆਂ। ਤੇ ਆਜੋ ਤੁਹਾਨੂੰ ਰਸਤਾ ਵੀ ਦਿਖਾਉਂਦੇ ਆ ਜਿਹੜਾ ਜੇਲ੍ਹ ਨੂੰ ਜਾਂਦਾ ਵਾ। ਤੇ ਬਾਕੀ ਆਜੋ ਅੱਗੇ ਮਿਲਦੇ ਆ ਦੋਸਤੋ। ਰੋਡ ਦੇਖੋ, ਰੋਡ ਦੀ ਲੁੱਕ ਚੈੱਕ ਕਰੋ ਦੋਸਤੋ, ਕਿੱਦਾਂ ਹੈ ਨਜ਼ਾਰਾ, ਨਜ਼ਾਰੇ ਵਾਲਾ ਨਾ, ਮਜ਼ਾ ਆ ਰਿਹਾ ਪੂਰਾ। ਖਾਲੀ ਹੈ ਫਾਂਕਾ। ਲਓ ਦੋਸਤੋ, ਇਹ ਆ ਗਿਆ ਉਹ ਰਸਤਾ, ਇਹ ਜਾ ਰਿਹਾ ਉੱਪਰ ਵਾਲਾ ਰਸਤਾ। ਇਹ ਇਹ ਰਸਤਾ ਇਹ ਉੱਪਰ ਜੇਲ੍ਹ ਨੂੰ ਜਾ ਰਿਹਾ ਦੋਸਤੋ। ਇਹ ਅੱਗੇ ਆਇਆ।
ਜਾਂਦਾ ਵਾ ਧਰਮਪੁਰ ਸ਼ਹਿਰ। ਧਰਮਪੁਰ ਸ਼ਹਿਰ ਜਿੱਦਾਂ ਹੀ ਆਪਾਂ ਪਾਰ ਹੋਵਾਂਗੇ ਤੇ ਇਹ ਰਸਤਾ ਆ ਜਾਊਗਾ। ਦੇਖੋ ਦੋਸਤੋ, ਹਿਮਾਚਲ ਦੀਆਂ ਵਾਦੀਆਂ ਹੈ, ਨਜ਼ਾਰੇਦਾਰ ਔਰ ਰੋਡ ਹੈ, ਮਜ਼ਾ ਆਉਂਦਾ ਦੋਸਤੋ। ਆਇਓ ਦੋਸਤੋ, ਅੱਗੇ ਮਿਲਦੇ ਹਾਂ ਆਪਾਂ। ਅੱਜ ਦਾ ਬਲੌਗ ਕਰਦੇ ਹਾਂ ਇੱਥੇ ਹੀ ਐਂਡ, ਤੇ ਬਾਕੀ ਅੱਗੇ ਜੋ ਮਿਲੂਗਾ ਤਾਂ ਤੁਹਾਨੂੰ ਨੈਕਸਟ ਨੈਕਸਟ ਵੀਡੀਓ 'ਚ ਦਿਖਾਵਾਂਗੇ। ਤੇ ਅੱਜ ਦਾ ਬਲੌਗ ਆਪਣਾ ਐਂਡ ਇੱਥੇ ਹੀ ਆ। ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਫੋਲੋ ਜ਼ਰੂਰ ਕਰ ਲਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਜ਼ਰੂਰ ਸਬਸਕ੍ਰਾਈਬ ਤੇ ਫੋਲੋ ਕਰਕੇ ਜਾਇਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।